ਹਾਂ, ਬੱਖੀ ਦੇਖ ਕੇ ਮੈਂ ਰਾਮ ਜੰਡ ਥੱਲੇ ਖੜੀ ਹੈ ਮਾਸੜਾ।
ਨਸ਼ਾ ਜਿਹਾ ਹੋ ਗਿਆ ਯਾਰ। ਓਏ,
ਤੇਰੀ ਭੈਣ ਨੂੰ ਤੀਰ ਤੋੜੂ।
ਯਾਰ ਮੈਂ ਤਾਂ ਜਾਨਾ ਯਾਰ।
ਤੂੰ ਇੱਧਰ ਗੱਲ ਕਰ ਲੈ।
ਮਗਰ ਲਾਗੇ ਮਾਸੜਾ ਇਹ ਆ ਐ ਨੀਵੀਂ ਪਾ ਕੇ ਦੇਖ, ਐਂ ਦੱਸਦਾ ਵੀ ਐ ਖੁਰਾ ਨਾਲ ਜਗਾਉਂਦੀ।
ਇਹ ਤੇ ਲੈ ਜਾਣਾ ਪਊ ਡਾਕਟਰ ਮੈਂ ਤੈਨੂੰ ਮੈਂ ਦੱਸ ਦੇ ਗੱਲ।
ਮਗਰ ਮਾਸਲ ਵੀ ਦੂਜੇ ਲੱਗ ਗਏ ਉਹਦੇ ਬੈਰੀ ਬੈਰੀ। ਵਾਹ ਬੱਲੇ ਉਹ ਮਾਸੜਾ, ਆ ਕਰਦਾ ਬੱਟ ਜਾਂਦੀ ਐ ਸ਼ੂਕ ਦੀ ਕਰਦੇ ਮੂਰ ਦੀ। ਮਗਰ ਆ ਚੜੇ ਇੱਥੇ ਤੇਰੀ ਭੈਣ ਦੀ ਲੰਨ ਦੇ ਜਾਂ ਤੇਰੀ ਦੀ ਜਮਾਈ।
ਉਹ ਤੇਰੀ ਭੈਣ ਨੂੰ, ਉਹ ਚੱਕ ਲਿਓ, ਉਹ ਚੱਕ ਲਿਓ, ਉਹਦਾ ਬੱਕੀ
ਤੇਰੀ ਬੱਕਰੀ ਉੱਡ ਗਈ ਬੱਕੀ।
ਬੱਕੀ ਤੇ ਨਾ ਮਗਰੋਂ ਗੋਲੀ ਵੱਜੀ, ਮਗਰੋਂ
ਦੌਰਾ ਪੈ ਗਿਆ ਤਾ ਬਾਬਾ ਦੌਰਾ ਪੈ ਗਿਆ। ਦੌਰਾ
ਲੌੜਾ ਵੱਜੀ ਭੈਣ ਦੀ ਫੱਦੀ ਆ ਉਦੋਂ
ਗੋਲੀ ਵੱਜੀ ਬੱਕੀ ਦੇ,
ਉਹ ਚੱਕ
ਦਾ
ਮੰਨ ਗੱਲ,
ਲਾ
ਗੋਲੀ ਵੱਜੀ ਆ ਬੱਕੀ ਐ ਕਰ ਲੈ।
ਗੋਲੀ ਵੱਜੀ ਬੱਕੀ। ਮਾਸੜਾ ਤੀਰ ਚੱਕ ਲਾ,
ਤੈਨੂੰ ਇਹ ਨਹੀਂ ਪਤਾ ਲੱਗਦਾ ਵੀ ਕੀ ਹੋਈ ਜਾਂਦਾ।
ਮਾਸੜਾ ਤੀਰ ਚੱਕ ਲਾ, ਗੋਲੀ ਵੱਜੀ ਬੱਖੀ ਦੇ, ਮਗਰੋਂ ਮਾਰੀ ਰੰਗ।
ਪਲ ਕੀ ਹੈ? ਲੌੜਾ ਵੱਜੀ ਗਈ।